ਪਿਛਲੀਆਂ ਸਰਕਾਰਾਂ ਦਾ ਕਰਜ਼ਾ, ਉਹਦੀਆਂ ਕਿਸ਼ਤਾਂ ਵੀ ਅਸੀਂ ਤਾਰ ਰਹੇ ਹਾਂ। ਅਸੀਂ ਭਰਤੀ ਵੀ ਨਵੀਂ ਕਰ ਰਹੇ ਹਾਂ, ਨਵੇਂ ਕਿੰਨੇ ਨਵੇਂ ਮੁੰਡੇ ਵੀ ਰੱਖਿਆ, ਸਾਰਾ ਕੁਝ ਕੀਤਾ। ਤਾਂ ਕਰਕੇ ਕੋਈ ਜੇ ਕੋਈ ਕਰਜ਼ਾ ਲਿਆ ਤਾਂ ਕਰਕੇ ਲਿਆ। ਅਸੀਂ ਕੋਈ ਇਹ ਤਾਂ ਹੈ ਨਹੀਂ ਨਿੱਜੀ ਆਪਦੇ ਨਿੱਜੀ ਹਿੱਤ ਵਾਸਤੇ ਜਾਂ ਨਿੱਜੀ ਫਾਇਦੇ ਵਾਸਤੇ।
ਬਾਜਵਾ ਸਾਹਿਬ ਕਹਿੰਦੇ ਬਾਹਰਲੇ ਬੰਦਿਆਂ ਨੂੰ ਰੱਖ ਰਹੇ ਨੇ, ਪੰਜਾਬੀਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਹੈਗੀਆਂ।
ਨਹੀਂ, ਕਿਉਂ? ਤੁਸੀਂ ਸਾਰਾ ਕਢਾ ਕੇ ਦੇਖੋ, ਜਿਹੜਾ ਪੰਜਾਬ ਦਾ ਹਿੱਸੇ ਦਾ, ਜਿਹੜਾ ਕੋਈ ਹਰਿਆਣਾ ਹੈ, ਜੇ ਹਰਿਆਣੇ ਦੇ ਵਿੱਚ ਵੀ ਹੈ ਕਿ ਅਦਰ ਸਟੇਟ ਦਾ ਇੰਨੇ ਪਰਸੈਂਟ ਰੱਖ ਸਕਦੇ, ਉਹੀ ਹੈ, ਅਦਰਵਾਈਜ਼ ਤਾਂ ਕੁਝ ਨਹੀਂ ਹੈ ਇਹਦਾ।
ਅੱਛਾ, ਇੱਕ ਮਾਈਨਿੰਗ ਦੇ ਬੜੇ
ਆਪੋਜੀਸ਼ਨ ਹੈ, ਆਪੋਜੀਸ਼ਨ ਜੇ ਗੱਲ ਨਹੀਂ ਕਰੂ ਤਾਂ ਉਹਨਾਂ ਨੂੰ ਚੱਲੂ ਕਿਵੇਂ?
ਧਾਲੀਵਾਲ ਸਾਹਿਬ ਦਾ ਮਹਿਕਮਾ ਐਗਜ਼ਿਸਟ ਹੀ ਨਹੀਂ ਕਰ ਰਿਹਾ ਸੀ 20 ਮਹੀਨਿਆਂ ਤੋਂ। ਕਹਿੰਦੇ ਮਹਿਕਮਾ ਕੋਈ ਹੈ ਹੀ ਨਹੀਂ ਸੀਗਾ ਉਸ ਤਰੀਕੇ ਨਾਲ। ਉਹਨਾਂ ਨੂੰ ਪਤਾ ਨਹੀਂ ਲੱਗਿਆ, ਮੀਟਿੰਗ ਨਾ ਕੀਤੀ ਉਹਨਾਂ ਨੇ।
ਦੇਖੋ,
ਆਪੋਜੀਸ਼ਨ ਕਹਿ ਰਹੀ ਹੈ ਕੰਮ ਹੀ ਨਹੀਂ ਹੋ ਰਿਹਾ।
ਇਹ ਮਹਿਕਮਾ ਜਿਹੜਾ ਪਹਿਲਾਂ ਵੀ ਕਈ ਜਿਹੜੇ ਸਾਬਕਾ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ, ਉਹਨਾਂ ਨੇ ਵੀ ਰੱਖਿਆ। ਕੋਈ ਚੱਕਰ ਨਹੀਂ, ਤਾਂ ਕੀ ਗੱਲ ਹੋਈ?
ਨਹੀਂ, ਤੁਹਾਡੀ ਤਾਂ ਬਦਲਾਅ ਵਾਲੀ ਸਰਕਾਰ ਤੋਂ ਤਾਂ ਪਤਾ ਲੱਗਣਾ ਚਾਹੀਦਾ।
ਨਹੀਂ ਨਹੀਂ, ਚਲੋ ਕਈ ਵਾਰੀ ਹੋ ਸਕਦਾ ਹੈ, ਕੋਈ ਨਾ ਪਤਾ ਹੋਵੇ, ਕੋਈ ਗੱਲ।
ਅੱਛਾ, ਮਾਈਨਿੰਗ ਦੇ ਆਰੋਪ ਬੜੇ ਲੱਗ ਰਹੇ ਨੇ। ਆਪੋਜੀਸ਼ਨ ਜਿਹੜੇ ਲੀਡਰ ਹੈ, ਉਹ ਲਗਾਤਾਰ ਕਹਿ ਰਹੇ ਕਿ ਮਾਈਨਿੰਗ ਪੰਜਾਬ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ।
ਜਿਹੜੇ ਆਪੋਜੀਸ਼ਨ ਲੀਡਰ ਲਾ ਰਹੇ ਨੇ, ਸੁਣੋ, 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 ਉਹਨਾਂ ਦੇ ਵੀ ਕ੍ਰੈਸ਼ਰ ਲੱਗੇ ਹੋਏ ਨੇ, ਮੈਂ ਤੁਹਾਨੂੰ ਦੱਸਾਂ।
ਕਿੱਥੇ ਲੱਗੇ ਹੋਏ?
ਸਾਰੀ ਤੁਸੀਂ ਜੇ ਖੰਗਾਲ ਲਓ ਨਾ, ਜੇ ਹੁਣ ਮੇਰੀ ਸੁਣੋ, ਸੁਣੋ,
ਅਸੀਂ ਕਿਉਂ ਖੰਗਾਲ, ਸਰਕਾਰ
ਬਿਊਰੋ ਹੈਗਾ।
ਸੁਣੋ, ਸੁਣੋ, ਸੁਣੋ।
ਨਹੀਂ, ਇਹ ਦਾਅਵੇ ਨਾਲ ਜਾਂ ਬਿਆਨ ਹੈ ਜੀ?
ਇੱਕ ਮਿੰਟ ਸੁਣੋ ਤਾਂ ਸਹੀ।
ਚੇਤਨ ਜੀ, ਤੁਹਾਡੇ ਕੋਲ
ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਆਮ ਆਦਮੀ ਪਾਰਟੀ ਵਾਲੇ ਨੇ ਆਹ 3 ਸਾਲਾਂ ਦੇ ਵਿੱਚ ਹੀ ਕ੍ਰੈਸ਼ਰ ਲਾ ਲਏ? ਕ੍ਰੈਸ਼ਰ ਅੱਜ ਦੇ ਲੱਗੇ ਹੋਏ ਨੇ? ਇਹਨਾਂ ਦਾ ਸਾਰਾ ਇਹਨਾਂ ਦਾ ਹੀ ਕੰਮ ਚੱਲਦਾ। ਜਿੰਨਾ ਜ਼ਿਆਦਾ ਰੌਲਾ, ਜਿੰਨਾ ਰੌਲਾ ਇਹ ਪਾਉਂਦੇ ਨੇ, ਕਿਉਂਕਿ ਇਹਨਾਂ ਨੂੰ ਆਪ ਤਕਲੀਫ ਹੁੰਦੀ ਆ।
ਕਾਰਵਾਈ ਕਿਉਂ ਨਹੀਂ ਕਰਦੇ?
ਆਪ ਦਾ ਵੀ ਇਹਨਾਂ ਦੇ ਸਾਰੇ, ਸਾਰੀਆਂ ਇਹਨਾਂ ਦੀਆਂ ਕੁਣਤਾਂ ਸਾਰੀਆਂ ਇਹਨਾਂ ਦੀ ਛੇੜੀਆਂ ਹੋਈਆਂ ਨੇ।
ਸਰਕਾਰ ਕਰਨ ਕਿਉਂ ਦੇ ਰਹੀ ਹੈ?
ਬਿਲਕੁਲ ਸਰਕਾਰ, ਦੇਖੋ, ਜਦੋਂ ਸਰਕਾਰ ਸਕੰਜਾ ਕੱਸਦੀ ਹੈ, ਉਦੋਂ ਹੀ ਤਾਂ ਜ਼ਿਆਦਾ ਚੀਕ ਮਾਰਦੇ ਨੇ। ਉਦੋਂ ਹੀ ਚੀਕ ਨਹੀਂ ਨਹੀਂ, ਇਹ ਇਸ ਤਰ੍ਹਾਂ ਹੁੰਦਾ ਕਈ ਵਾਰੀ, ਹੁਣ ਹਰ ਟਾਈਮ 24 ਘੰਟੇ ਤਾਂ ਉੱਥੇ ਬੈਠਿਆ ਨਹੀਂ ਜਾ ਸਕਦਾ।
ਸ਼ਿਕੰਜਾ ਢਿੱਲਾ ਕਰ ਦਿੰਦੇ?
ਰਾਤ ਬਰਾਤੇ ਜੇ ਕੋਈ ਕਰਦਾ ਹੈ, ਤਾਂ ਉਹ ਕਈ ਵਾਰੀ ਹੋ ਜਾਂਦੀ ਪ੍ਰੋਬਲਮ ਹੋ ਜਾਂਦੀ।
ਠੀਕ ਹੈ।
ਚੇਤਨ ਸਿੰਘ,
ਜਿਹੜੇ ਆਪੋਜੀਸ਼ਨ ਲੀਡਰ ਲਾ ਰਹੇ ਨੇ, ਸੁਣੋ, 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 ਉਹਨਾਂ ਦੇ ਵੀ ਕ੍ਰੈਸ਼ਰ ਲੱਗੇ ਹੋਏ ਨੇ, ਮੈਂ ਤੁਹਾਨੂੰ ਦੱਸਾਂ।
ਮਾਈਨਿੰਗ ਪੰਜਾਬ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ। ਕਿੱਥੇ ਲੱਗੇ ਹੋਏ?
ਸਾਰੀ ਤੁਸੀਂ ਜੇ ਖੰਗਾਲ ਲਓ ਨਾ, ਜੇ ਹੁਣ ਮੇਰੀ ਸੁਣੋ, ਸੁਣੋ,
ਅਸੀਂ ਕਿਉਂ ਖੰਗਾਲ, ਸਰਕਾਰ
ਬਿਊਰੋ ਹੈਗਾ।
ਸੁਣੋ, ਸੁਣੋ, ਸੁਣੋ।
ਨਹੀਂ, ਇਹ ਦਾਅਵੇ ਨਾਲ ਜਾਂ ਬਿਆਨ ਹੈ ਜੀ?
ਇੱਕ ਮਿੰਟ ਸੁਣੋ ਤਾਂ ਸਹੀ।
ਚੇਤਨ ਜੀ, ਤੁਹਾਡੇ ਕੋਲ
ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਆਮ ਆਦਮੀ ਪਾਰਟੀ ਵਾਲੇ ਨੇ ਆਹ 3 ਸਾਲਾਂ ਦੇ ਵਿੱਚ ਹੀ ਕ੍ਰੈਸ਼ਰ ਲਾ ਲਏ? ਕ੍ਰੈਸ਼ਰ ਅੱਜ ਦੇ ਲੱਗੇ ਹੋਏ ਨੇ? ਇਹਨਾਂ ਦਾ ਸਾਰਾ ਇਹਨਾਂ ਦਾ ਹੀ ਕੰਮ ਚੱਲਦਾ। ਜਿੰਨਾ ਜ਼ਿਆਦਾ ਰੌਲਾ, ਜਿੰਨਾ ਰੌਲਾ ਇਹ ਪਾਉਂਦੇ ਨੇ, ਕਿਉਂਕਿ ਇਹਨਾਂ ਨੂੰ ਆਪ ਤਕਲੀਫ ਹੁੰਦੀ ਆ।
ਕਾਰਵਾਈ ਕਿਉਂ ਨਹੀਂ ਕਰਦੇ?
ਆਪ ਦਾ ਵੀ ਇਹਨਾਂ ਦੇ ਸਾਰੇ, ਸਾਰੀਆਂ ਇਹਨਾਂ ਦੀਆਂ ਕੁਣਤਾਂ ਸਾਰੀਆਂ ਇਹਨਾਂ ਦੀ ਛੇੜੀਆਂ ਹੋਈਆਂ ਨੇ।
ਸਰਕਾਰ ਕਰਨ ਕਿਉਂ ਦੇ ਰਹੀ ਹੈ?
ਬਿਲਕੁਲ ਸਰਕਾਰ, ਦੇਖੋ, ਜਦੋਂ ਸਰਕਾਰ ਸਕੰਜਾ ਕੱਸਦੀ ਹੈ, ਉਦੋਂ ਹੀ ਤਾਂ ਜ਼ਿਆਦਾ ਚੀਕ ਮਾਰਦੇ ਨੇ। ਉਦੋਂ ਹੀ ਚੀਕ ਨਹੀਂ ਨਹੀਂ, ਇਹ ਇਸ ਤਰ੍ਹਾਂ ਹੁੰਦਾ ਕਈ ਵਾਰੀ, ਹੁਣ ਹਰ ਟਾਈਮ 24 ਘੰਟੇ ਤਾਂ ਉੱਥੇ ਬੈਠਿਆ ਨਹੀਂ ਜਾ ਸਕਦਾ।
ਸ਼ਿਕੰਜਾ ਢਿੱਲਾ ਕਰ ਦਿੰਦੇ?
ਰਾਤ ਬਰਾਤੇ ਜੇ ਕੋਈ ਕਰਦਾ ਹੈ, ਤਾਂ ਉਹ ਕਈ ਵਾਰੀ ਹੋ ਜਾਂਦੀ ਪ੍ਰੋਬਲਮ ਹੋ ਜਾਂਦੀ।
ਠੀਕ ਹੈ।